ਹਜੂਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਆਪ ਸਾਰੇ ਬੜੇ ਪ੍ਰੇਮ ਨਾਲ ਰੋਜ਼ ਸਰਵਣ ਕਰਦੇ ਹੋ। ਆਪਣੇ ਧਿਆਨ ਨੂੰ ਇਕਾਗਰ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲਾਈਏ ਤੇ ਅਗਲੇ ਪ੍ਰਸੰਗ ਨੂੰ ਬੜੇ ਪ੍ਰੇਮ ਨਾਲ ਸਰਵਣ ਕਰੀਏ। ਹਜੂਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਇਸ ਸਮੇਂ ਬਾਲ ਉਮਰ ਹੈ। ਮਹਾਰਾਜ ਆਪਣੇ ਕਾਰਜਾਂ ਵਿੱਚ ਲੱਗੇ ਨੇ ਤੇ ਭਾਈ ਮਹਿਤਾ ਕਾਲੂ ਜੀ ਵਿਚਾਰ ਕਰਦੇ ਨੇ ਕਿ ਪੁੱਤਰ ਨਾਨਕ ਜੀ ਨੂੰ ਜਨੇਊ ਪਵਾਇਆ ਜਾਏ। ਜੋ ਸਾਡੀ ਕੁਲ ਦੀ ਰੀਤ ਹੈ, ਉਸ ਅਨੁਸਾਰ ਬਾਲਕ ਨੂੰ ਜਨੇਊ ਪਵਾਇਆ ਜਾਏ। ਹੁਣ ਮਹਿਤਾ ਕਾਲੂ ਜੀ ਦੀ ਕੁਲ ਦਾ, ਬੇਦੀ ਕੁਲ ਦਾ ਜੋ ਪ੍ਰੋਹਿਤ ਹੈ, ਪ੍ਰੋਹਿਤ ਹਰਦਿਆਲ ਜੀ, ਇਹ ਉਹੀ ਪ੍ਰੋਹਿਤ ਨੇ ਜਿਹੜੇ ਪਰਮਾਤਮਾ ਤੋਂ ਲੰਬੀ ਉਮਰ ਦਾ ਦਾਨ ਮੰਗਦੇ ਸਨ। ਸੋ ਪ੍ਰੋਹਿਤ ਹਰਦਿਆਲ ਜੀ ਨੂੰ ਮਹਿਤਾ ਕਾਲੂ ਜੀ ਨੇ ਆਪਣੇ ਘਰ ਵਿੱਚ ਸੱਦਿਆ। ਪ੍ਰੋਹਿਤ ਜੀ ਨੂੰ ਸੱਦਾ ਭੇਜਿਆ ਵੀ ਪ੍ਰੋਹਿਤ ਜੀ, ਤੁਸੀਂ ਸਾਡੇ ਘਰ ਆਓ। ਪ੍ਰੋਹਿਤ ਹਰਦਿਆਲ ਜੀ ਮਹਿਤਾ ਕਾਲੂ ਜੀ ਦੇ ਘਰ ਪਹੁੰਚੇ। ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਆਪਣੇ ਦਿਲ ਦੀ ਇੱਛਾ ਦੱਸੀ। ਹਜੂਰ ਪਾਤਸ਼ਾਹ Guru nanak dev ji ਨੂੰ ਜਿਹੜੀ ਜਨੇਊ ਪਵਾਉਣ ਦੀ ਇੱਛਾ ਹੈ, ਉਹ ਪਿਤਾ ਜੀ ਨੇ ਪ੍ਰੋਹਿਤ ਹਰਦਿਆਲ ਜੀ ਨੂੰ ਦੱਸੀ। ਹੇ ਪ੍ਰੋਹਿਤ ਹਰਦਿਆਲ ਜੀ, ਤੁਸੀਂ ਸਾਡੇ ਕੁਲ ਦੇ ਪ੍ਰੋਹਿਤ ਹੋ, ਤੁਸੀਂ ਛਤਰੀਆਂ ਦੀ ਰੀਤੀ ਪੂਰੀ ਕਰੋ। ਜਿਹੜੀ ਸਾਡੇ ਪਰਿਵਾਰ ਦੀ ਰੀਤੀ ਹੈ, ਉਹ ਪੂਰੀ ਕਰੋ। ਜਿਵੇਂ ਸੰਗਤ ਜੀ ਹਰ ਮਾਂ-ਪਿਓ ਨੂੰ ਹੁੰਦਾ, ਜਿਵੇਂ ਸਾਨੂੰ ਵੀ ਤਾਂ ਹੁੰਦਾ ਵੀ ਬੱਚੇ ਦੀ ਦਸਤਾਰਬੰਦੀ ਹੋ ਜੇ, ਵੀ ਬੱਚੇ ਨੂੰ ਛੋਟੇ ਹੁੰਦੇ ਹੀ ਅੰਮ੍ਰਿਤ ਛਕਾਉਣਾ ਹੈ, ਬੱਚੇ ਦਾ ਅੰਮ੍ਰਿਤ ਸੰਸਕਾਰ ਪੂਰਾ ਹੋ ਜੇ, ਵਿੱਦਿਆ ਸੰਸਕਾਰ ਹੋ ਜੇ, ਇਹਨੂੰ ਗੁਰਬਾਣੀ ਪੜ੍ਹਾਉਣੀ ਹੈ, ਸੰਥਿਆ ਕਰਾਉਣੀ ਹੈ। ਐਵੇਂ ਸਾਡੇ ਮਨਾਂ ਵਿੱਚ ਵੀ ਤਾਂ ਵਿਚਾਰ ਆਉਂਦਾ। ਸੋ ਪਿਤਾ ਮਹਿਤਾ ਕਾਲੂ ਜੀ, ਜਿਨ੍ਹਾਂ ਦੇ ਇਸ ਜਗਤ ਵਿੱਚ ਬਹੁਤ ਵੱਡੇ ਭਾਗ ਨੇ, ਉਹਨਾਂ ਨੇ ਪ੍ਰੋਹਿਤ ਹਰਦਿਆਲ ਜੀ ਨੂੰ ਆਖਿਆ, ਪ੍ਰੋਹਿਤ ਜੀ, ਇਹ ਰੀਤ ਪੂਰੀ ਕਰੋ, ਭਾਵ ਸਾਡੇ ਪੁੱਤਰ ਦੀ ਉਮਰ ਵੱਡੀ ਹੋ ਰਹੀ ਹੈ, ਇਸ ਲਈ ਤੁਸੀਂ ਇਹਨੂੰ ਜੰਜੂ ਪਾ ਦਿਓ। ਹੁਣ ਜਦੋਂ ਪ੍ਰੋਹਿਤ ਹਰਦਿਆਲ ਜੀ ਨੇ ਇਹ ਵਿਚਾਰ ਸੁਣੀ ਹੈ ਤਾਂ ਪ੍ਰੋਹਿਤ ਹਰਦਿਆਲ ਜੀ ਕਹਿੰਦੇ, ਕੋਈ ਗੱਲ ਨਹੀਂ, ਸਾਰਾ ਸਾਜੋ ਸਮਾਨ ਮੰਗਾਓ। ਸੰਗਤ ਜੀ, ਜੰਜੂ ਪਾਉਣ ਦੀ ਇਹ ਹਿੰਦੂ ਵੀਰਾਂ ਵਿੱਚ ਬਹੁਤ ਵੱਡੀ ਰਸਮ ਹੁੰਦੀ ਹੈ। ਜਿਵੇਂ ਅਸੀਂ ਦਸਤਾਰਬੰਦੀ ਕਰਦੇ ਹਾਂ, ਸਾਰੇ ਰਿਸ਼ਤੇਦਾਰ ਇਕੱਠੇ ਕਰ ਲੈਂਦੇ ਹਾਂ, ਇਸੇ ਤਰ੍ਹਾਂ ਜੰਜੂ ਪਵਾਉਣ ਵੇਲੇ ਵੀ ਸਾਰੇ ਰਿਸ਼ਤੇਦਾਰਾਂ ਨੂੰ ਇਕੱਠੇ ਕਰ ਲੈਣਾ। ਫਿਰ ਬ੍ਰਾਹਮਣ ਨੇ ਆਉਣਾ, ਮੰਤਰ ਪੜ੍ਹਨਾ, ਉਸ ਬੱਚੇ ਦੇ ਕੰਨ ਵਿੱਚ ਮੰਤਰ ਪੜ੍ਹਨਾ ਤੇ ਫਿਰ ਜਨੇਊ ਪਾਉਣਾ। ਇਹ ਕਰਨ ਤੋਂ ਬਾਅਦ ਕੀ ਸਮਝਿਆ ਜਾਂਦਾ ਸੀ ਕਿ ਅੱਜ ਤੋਂ ਸਾਡਾ ਬੱਚਾ ਚੁੱਲ੍ਹੇ ਚੌਂਕੇ ਵਿੱਚ ਵੜ ਸਕਦਾ, ਇਹ ਧਾਰਮਿਕ ਹੋ ਗਿਆ। ਬਸ ਇਸੇ ਤਰ੍ਹਾਂ ਪਿਤਾ ਮਹਿਤਾ ਕਾਲੂ ਜੀ ਨੇ ਆਖਿਆ, ਕੋਈ ਤਰੀਕ ਦੱਸੋ ਜਿਸ ਦਿਨ ਅਸੀਂ ਨਾਨਕ ਜੀ ਨੂੰ ਜੰਝੂ ਪਾ ਦਈਏ। ਪ੍ਰੋਹਤ ਹਰਦਿਆਲ ਜੀ ਨੇ ਤਰੀਕ ਵੀ ਦੱਸੀ ਤੇ ਸਮਾਨ ਵੀ ਦੱਸਿਆ ਵੀ ਕੀ ਕੀ ਲੈ ਕੇ ਆਣਾ। ਸੋ ਹੁਣ ਪ੍ਰੋਹਤ ਹਰਦਿਆਲ ਜੀ ਨੇ ਤਰੀਕ ਦੇ ਦਿੱਤੀ ਜਿਸ ਦਿਨ ਇਹ ਸਮਾਗਮ ਕਰਨਾ, ਤੇ ਬੜੇ ਚਾਹਾਂ ਨਾਲ ਪਿਤਾ ਮਹਿਤਾ ਕਾਲੂ ਜੀ ਨੇ ਸਾਰੇ ਕਾਰਜ ਆਰੰਭ ਕਰ ਦਿੱਤੇ। ਜੋ ਜੋ ਬ੍ਰਾਹਮਣ ਜੀ ਨੇ ਦੱਸਿਆ, ਪਿਤਾ ਮਹਿਤਾ ਕਾਲੂ ਜੀ ਉਹ ਉਹ ਵਸਤੂਆਂ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਲਿਆਉਣ ਲੱਗ ਪਏ। ਬੜੇ ਚਾਹਾਂ ਨਾਲ ਲਿਆਉਂਦੇ ਨੇ ਵੀ ਅਸੀਂ ਆਪਣੇ ਪੁੱਤਰ ਨੂੰ ਜਨੇਊ ਪਵਾਉਣਾ ਤੇ ਪ੍ਰਾਹੁਣਿਆਂ ਵਾਸਤੇ ਭੋਜਨ ਚਾਹੀਦਾ ਹੈ, ਉਹਨਾਂ ਵਾਸਤੇ ਪ੍ਰਸ਼ਾਦਾ ਪਾਣੀ ਤਿਆਰ ਕਰਨਾ ਹੈ, ਬਹੁਤ ਵੱਡੇ ਪੱਧਰ ਤੇ ਤਿਆਰ ਕਰਨਾ ਹੈ, ਕਿਉਂਕਿ ਮਹਿਤਾ ਕਾਲੂ ਜੀ ਕੋਈ ਆਮ ਇਨਸਾਨ ਨਹੀਂ ਸੀ। ਕਿੰਨੇ ਪਿੰਡਾਂ ਦੇ ਪਟਵਾਰੀ ਸਨ, ਉਹਨਾਂ ਕੋਲ ਮਾਇਆ ਖੁੱਲ੍ਹੀ ਹੈ ਤੇ ਘਰੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਵੀ ਬਹੁਤ ਆਉਣਾ। ਤਾਂ ਮਹਿਤਾ ਕਾਲੂ ਜੀ ਨੇ ਖਾਣ ਪੀਣ ਵਾਸਤੇ ਹੋਰ ਆਦਿਕ ਸਮਾਨ ਬਹੁਤ ਮੰਗਾ ਲਿਆ ਤੇ ਜਿਹੜੇ ਜਿਹੜੇ ਲੋਕ ਪਿਤਾ ਮਹਿਤਾ ਕਾਲੂ ਜੀ ਦੇ ਰਿਸ਼ਤੇਦਾਰ ਸਨ, ਵਾਕਫ ਸਨ, ਸਾਰਿਆਂ ਨੂੰ ਤਰੀਕ ਦੱਸੀ ਹੈ ਵੀ ਇਸ ਦਿਨ ਸਾਡੇ ਘਰੇ ਭੰਡਾਰਾ ਹੋਏਗਾ, ਇਸ ਦਿਨ ਸਾਡੇ ਪੁੱਤਰ ਨਾਨਕ ਜੀ ਨੂੰ ਜਨੇਊ ਪਾਉਣਾ। ਇੰਨੇ ਵੱਡੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੂੰ ਇਹ ਸਾਰੇ ਬਾਲਕ ਸਮਝਦੇ ਨੇ। ਪਿਤਾ ਜੀ ਨੇ ਸਾਰਿਆਂ ਨੂੰ ਤਰੀਕ ਦੱਸਤੀ ਵੀ ਇਸ ਦਿਨ ਸਾਡੇ ਘਰੇ ਸਮਾਗਮ ਹੋਏਗਾ। ਮਹਿਤਾ ਕਾਲੂ ਜੀ ਨੇ ਇਕੱਲੇ ਸਾਕ ਸੰਬੰਧੀ ਰਿਸ਼ਤੇਦਾਰ ਨਹੀਂ ਸੱਦੇ, ਨਾਲ ਦੇ ਨਾਲ ਤਲਵੰਡੀ ਤੇ ਹੋਰਨਾਂ ਥਾਵਾਂ ਤੇ ਬ੍ਰਾਹਮਣਾਂ ਨੂੰ ਵੀ ਸੱਦਿਆ। ਤੇ ਹੁਣ ਜਿਹੜੇ ਉਹ ਬ੍ਰਾਹਮਣ ਸੱਦੇ ਨੇ ਕੋਈ ਆਮ ਬ੍ਰਾਹਮਣ ਨਹੀਂ ਹੈ, ਉਹ ਬ੍ਰਾਹਮਣ ਵੇਦਾਂ ਦੇ ਗਿਆਤਾ ਨੇ, ਬਹੁਤ ਸੂਝਵਾਨ ਬ੍ਰਾਹਮਣ ਨੇ, ਬੜੀ ਬੜੀ ਜਿਨ੍ਹਾਂ ਨੇ ਪੜ੍ਹਾਈ ਕੀਤੀ ਹੈ, ਬੜੇ ਬੜੇ ਨਿਪੁੰਨ, ਬਹੁਤ ਸਿਆਣੇ ਬ੍ਰਾਹਮਣ, ਉਹ ਸਾਰੇ ਪਿਤਾ ਮਹਿਤਾ ਕਾਲੂ ਜੀ ਨੇ ਸੱਦੇ ਹਨ। ਪਿਤਾ ਜੀ ਨੇ ਉਹ ਸਾਰਿਆਂ ਨੂੰ ਸੱਦਾ ਭੇਜਿਆ, ਸਾਡੇ ਘਰ ਆਓ, ਸਾਡੇ ਪੁੱਤਰ ਨੂੰ ਜਨੇਊ ਪਵਾਇਆ ਜਾਣਾ। ਤੇ ਪਾਉਣਾ ਕਿਹਨੇ ਹੈ? ਪੁਰੋਹਿਤ ਹਰਦਿਆਲ ਜੀ ਨੇ। ਸਾਰਿਆਂ ਨੂੰ ਸੱਦਾ ਭੇਜਿਆ ਕਿ ਕੋਈ ਨਾ ਰਹਿ ਜੇ, ਕਿਉਂਕਿ ਜਦੋਂ ਮਹਾਰਾਜ ਦਾ ਆਗਮਨ ਹੋਇਆ ਉਸ ਤੋਂ ਬਾਅਦ ਪਿਤਾ ਮਹਿਤਾ ਕਾਲੂ ਜੀ ਨੇ ਕੋਈ ਵੱਡਾ ਲੰਗਰ ਨਹੀਂ ਕੀਤਾ ਸੀ। ਸੋ ਪਿਤਾ ਮਹਿਤਾ ਕਾਲੂ ਜੀ ਨੇ ਕਿਸੇ ਨੂੰ ਨਹੀਂ ਛੱਡਿਆ, ਸਾਰਿਆਂ ਨੂੰ ਸੱਦ ਲਿਆ, ਬ੍ਰਾਹਮਣਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ, ਰਾਏ ਬੁਲਾਰ ਜੀ ਨੂੰ। ਹੁਣ ਰਿਸ਼ਤੇਦਾਰ ਤਾਂ ਪਹਿਲਾਂ ਹੀ ਆਉਣ ਲੱਗ ਗਏ ਕਿ ਵੀ ਲੰਗਰ ਦੀ ਤਿਆਰੀ ਕਰਨੀ ਹੈ, ਬਹੁਤ ਵੱਡਾ ਲੰਗਰ ਲਾਉਣਾ। ਉਦੋਂ ਦੀਆਂ ਤਿਆਰੀਆਂ ਤਾਂ ਆਹੀ ਹੁੰਦੀਆਂ ਸੀ ਵੀ ਗਾਂ ਦੇ ਗੋਹੇ ਦਾ ਘਰ ਵਿੱਚ ਪੋਚਾ ਫੇਰਨਾ ਸੀ। ਉਦੋਂ ਦੀਆਂ ਤਿਆਰੀਆਂ ਤਾਂ ਆਹੀ ਹੁੰਦੀਆਂ ਸੀ। ਸੋ ਰਿਸ਼ਤੇਦਾਰ ਪਹਿਲਾਂ ਹੀ ਆ ਗਏ ਤੇ ਪਿਤਾ ਮਹਿਤਾ ਕਾਲੂ ਜੀ ਨੇ ਬੜੇ ਚਾਹਾਂ ਨਾਲ ਆਪਣੇ ਘਰ ਦੀ ਤਿਆਰੀ ਕਰਾਈ ਹੈ, ਗੋਹੇ ਦਾ ਪੋਚਾ ਫਰਾਇਆ ਤੇ ਪਿਤਾ ਮਹਿਤਾ ਕਾਲੂ ਜੀ ਨੇ ਹਿਰਦੇ ਵਿੱਚ ਬੜੀ ਪ੍ਰਸੰਨਤਾ ਧਾਰਨ ਕੀਤੀ ਹੈ ਵੀ ਚੌਂਕਾ ਪੂਰਿਆ ਗਿਆ। ਹੁਣ ਉਹ ਦਿਨ ਆ ਗਿਆ ਜਿਸ ਦਿਨ Guru nanak dev ji ਨੂੰ ਜਨੇਊ ਪਵਾਉਣਾ।
ਬੜੇ ਅਮੀਰ ਵਜ਼ੀਰ ਮਹਿਤਾ ਕਾਲੂ ਜੀ ਦੇ ਵਾਕਫ ਘਰ ਵਿੱਚ ਆ ਗਏ, ਰਿਸ਼ਤੇਦਾਰ ਘਰ ਵਿੱਚ ਆ ਗਏ ਨੇ, ਦੂਰੋਂ ਦੂਰੋਂ ਬ੍ਰਾਹਮਣ ਆ ਗਏ ਨੇ ਤੇ ਭਾਗਾਂ ਵਾਲੀ ਰੂਹ ਜਿਹਨੇ ਪਰਮੇਸ਼ਰ ਤੋਂ ਮੰਗ ਕੇ ਉਮਰ ਲਿੱਤੀ ਸੀ ਕਿ ਹੇ ਪਰਮਾਤਮਾ, ਮੈਨੂੰ ਵੱਡੀ ਉਮਰ ਦੇਈਂ, ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਸੁਣ ਸਕਾਂ। ਉਹ ਪ੍ਰੋਹਤ ਹਰਦਿਆਲ ਜੀ ਵੀ ਆਏ ਹਨ ਤੇ ਉਹ ਜਿਹੜਾ ਧਾਗਾ ਪਾਣਾ ਉਹ ਵੀ ਲੈ ਆਏ ਨੇ। ਸਾਰੀ ਸਮੱਗਰੀ ਆ ਗਈ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਾਤਾ ਤ੍ਰਿਪਤਾ ਜੀ ਨੇ ਨਵੇਂ ਕੱਪੜੇ ਦਿੱਤੇ ਨੇ ਕਿ ਆਹ ਪਾਓ। ਨਵੇਂ ਕੱਪੜੇ ਪਾਏ ਨੇ ਮਹਾਰਾਜ ਨੇ ਤੇ ਫੇਰ ਸਾਧ ਸੰਗਤ ਜੀ, ਸਾਰਿਆਂ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਏ ਹਨ। ਆਸੇ-ਪਾਸੇ ਸਾਰੇ ਪੰਡਤ ਬੈਠੇ ਹਨ ਤੇ ਜਦੋਂ ਜਨੇਊ ਪਾਣਾ ਹੁੰਦਾ ਹੈ, ਉਦੋਂ ਉੱਪਰਲੇ ਸਾਰੇ ਕੱਪੜੇ ਉਤਰਵਾ ਦਿੰਦੇ ਹਨ। ਸੋ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪੰਡਤਾਂ ਬ੍ਰਾਹਮਣਾਂ ਦੇ ਵਿੱਚ ਬਹਿ ਗਏ ਹਨ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਵੀ ਸਾਰਿਆਂ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਬੈਠੇ ਹੋਏ ਇੰਨੇ ਸੋਹਣੇ ਲੱਗਦੇ ਨੇ, ਜਿਵੇਂ ਤਾਰਿਆਂ ਦੇ ਵਿੱਚ ਚੰਦ ਸੋਹਣਾ ਲੱਗਦਾ ਹੈ, ਉਵੇਂ ਮਹਾਰਾਜ ਸਾਰੇ ਰਿਸ਼ਤੇਦਾਰਾਂ ਬ੍ਰਾਹਮਣਾਂ ਦੇ ਵਿੱਚ ਬੈਠੇ ਸੋਹਣੇ ਲੱਗਦੇ ਨੇ। ਸੁੱਖ ਦੇਣ ਵਾਲੇ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਸਭਾ ਦੇ ਵਿੱਚ ਬੈਠ ਗਏ ਹਨ। ਫਿਰ ਸੰਗਤ ਜੀ, ਪੁਰਾਤਨ ਰੀਤੀ ਜੋ ਖੱਤਰੀਆਂ ਦੀ ਕੁਲ ਦੀ ਸੀ, ਉਹ ਆਰੰਭ ਹੋ ਗਈ। ਪ੍ਰੋਹਤ ਹਰਦਿਆਲ ਜੀ ਨੇ ਜਿਹੜੇ ਮੰਤਰ ਪੜ੍ਹਨੇ ਸਨ ਧਾਗੇ ਦੇ, ਜਿਹਨੂੰ ਜੰਜੂ ਵੀ ਕਹਿੰਦੇ ਨੇ, ਉਹ ਸਾਰੇ ਪੜ੍ਹੇ ਹਨ। ਉਹ ਪ੍ਰੋਹਤ ਹਰਦਿਆਲ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿੰਦੇ, ਨਾਨਕ ਜੀ ਅੱਗੇ ਆਓ, ਤੁਹਾਡੇ ਗਲ ਵਿੱਚ ਜੰਜੂ ਪਾ ਦਈਏ। ਜਦੋਂ ਐਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪ੍ਰੋਹਤ ਹਰਦਿਆਲ ਜੀ ਨੇ ਆਖਿਆ ਤਾਂ ਮਹਾਰਾਜ ਨਾ ਉਦੋਂ ਨੀਵੀਂ ਪਾ ਕੇ ਬੈਠੇ ਸਨ। ਮਹਾਰਾਜ ਨੂੰ ਜਦੋਂ ਪ੍ਰੋਹਤ ਹਰਦਿਆਲ ਜੀ ਨੇ ਆਖਿਆ ਵੀ ਇੱਧਰ ਆਓ, ਗਲ ਵਿੱਚ ਜੰਜੂ ਪਾ ਦਈਏ, ਤਾਂ ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਖੁਦ ਪਰਮੇਸ਼ਰ ਨਿਰੰਕਾਰ ਜੀ ਨੇ ਉੱਪਰ ਵੇਖਿਆ। ਉੱਪਰ ਵੇਖ ਕੇ ਪ੍ਰੋਹਤ ਹਰਦਿਆਲ ਜੀ ਦੇ ਵੱਲ ਮਹਾਰਾਜ ਨੇ ਨੇਤਰ ਕੀਤੇ। ਮਹਾਰਾਜ ਜੀ ਨੇ ਹਰਦਿਆਲ ਜੀ ਦੇ ਚਿਹਰੇ ਵੱਲ ਵੇਖਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪੰਡਤ ਜੀ, ਪਹਿਲਾਂ ਮੈਨੂੰ ਇਹ ਗੱਲ ਦੱਸੋ, ਕੀ ਕਾਰਨ ਹੈ ਤੁਸੀਂ ਮੇਰੇ ਅੱਜ ਗਲ ਵਿੱਚ ਜੰਜੂ ਪਾਉਣ ਲੱਗੇ ਹੋ? ਪਹਿਲਾਂ ਮੈਨੂੰ ਕਾਰਨ ਦੱਸੋ, ਇਸ ਜੰਜੂ ਦੀ ਕੀ ਵਡਿਆਈ ਹੈ ਜਿਹੜਾ ਤੁਸੀਂ ਮੇਰੇ ਗਲ ਵਿੱਚ ਜੰਜੂ ਪਾਉਣ ਲੱਗੇ ਹੋ? ਨਾਲੇ ਮਹਾਰਾਜ ਕਹਿੰਦੇ, ਪ੍ਰੋਹਤ ਜੀ, ਮੈਨੂੰ ਇਹ ਜ਼ਰੂਰ ਦੱਸਿਓ ਵੀ ਇਹ ਜੰਜੂ ਪਾ ਕੇ ਮੇਰੀ ਕੀ ਅਵਸਥਾ ਬਣੇਗੀ, ਮੈਨੂੰ ਕਿਸ ਪਦਵੀ ਤੇ ਇਹ ਜੰਜੂ ਪਹੁੰਚਾ ਦੇਗਾ, ਇਸ ਜੰਜੂ ਨੂੰ ਪਾਉਣ ਨਾਲ ਮੇਰੀ ਕਿੰਨੀ ਵਡਿਆਈ ਵਧੇਗੀ, ਇਹ ਵੀ ਦੱਸੋ। ਹੁਣ ਪ੍ਰੋਹਤ ਹਰਦਿਆਲ ਜੀ ਨੂੰ ਵੀ ਨਹੀਂ ਇਹ ਪਤਾ ਸੀ ਕਿ ਮਹਾਰਾਜ ਨੇ ਮੈਨੂੰ ਇਹੋ ਜਿਹੇ ਬਚਨ ਕਰਨੇ ਆ। ਪ੍ਰੋਹਤ ਹਰਦਿਆਲ ਜੀ ਨੂੰ ਮਹਾਰਾਜ ਨੇ ਆਖਿਆ ਵੀ ਪ੍ਰੋਹਤ ਜੀ ਦੱਸੋ ਵੀ ਜੇ ਮੈਂ ਇਸ ਜੰਜੂ ਨੂੰ ਪਾਉਂਗਾ ਤਾਂ ਮੇਰੀ ਵਡਿਆਈ ਵਿੱਚ ਕੋਈ ਵਾਧਾ ਹੋ ਜਾਏਗਾ, ਕੋਈ ਅਵਸਥਾ ਵਿੱਚ ਵਾਧਾ ਹੋ ਜਾਏਗਾ? ਦੱਸੋ ਵੀ ਇਹਨੂੰ ਪਾਉਣ ਦਾ ਕੀ ਕਾਰਨ ਹੈ, ਮੈਨੂੰ ਕਿਉਂ ਪਵਾ ਰਹੇ ਹੋ? ਜਦੋਂ ਪ੍ਰੋਹਤ ਹਰਦਿਆਲ ਜੀ ਨੇ ਇਹ ਸੁਣਿਆ ਤਾਂ ਪ੍ਰੋਹਤ ਹਰਦਿਆਲ ਜੀ ਹੈਰਾਨ ਹੋਏ।
ਅਤੇ ਨਾਲ ਦੇ ਨਾਲ ਇਹ ਵੀ ਮਨ ਵਿੱਚ ਆਉਂਦਾ ਹੈ ਵੀ ਇਹੀ ਮੁਕਤੀ ਦੇ ਦਾਤੇ ਨੇ। ਅੰਦਰ ਸੋਚਦੇ ਆ ਵੀ ਇਹਨਾਂ ਦਾ ਪ੍ਰਤਾਪ ਬਹੁਤ ਵੱਡਾ ਹੈ, ਲੱਗਦਾ ਅੱਜ ਮੈਨੂੰ ਉਪਦੇਸ਼ ਦੇਣਗੇ। ਹੈਰਾਨ ਵੀ ਹੋਏ ਨੇ ਤੇ ਚਾਅ ਵੀ ਚੜ੍ਹਿਆ। ਹੈਰਾਨ ਤਾਂ ਇਸ ਕਰਕੇ ਹੋਏ ਸੀ ਕਿ ਇਹੋ ਜਿਹੇ ਪ੍ਰਸ਼ਨ ਤਾਂ ਮੈਨੂੰ ਕਿਸੇ ਬੱਚੇ ਨੇ ਅੱਜ ਤੱਕ ਪੁੱਛੇ ਹੀ ਨਹੀਂ, ਤੇ ਚਾਅ ਇਸ ਲਈ ਚੜ੍ਹਿਆ ਹੈ ਵੀ ਅੱਜ ਗੁਰੂ ਨਾਨਕ ਪਾਤਸ਼ਾਹ ਮੈਨੂੰ ਤਾਰਨਗੇ, ਮੈਨੂੰ ਉਪਦੇਸ਼ ਦੇਣਗੇ। ਪ੍ਰੋਹਤ ਹਰਦਿਆਲ ਜੀ ਸੋਚਦੇ ਨੇ ਵੀ ਮੇਰੀ ਤਾਂ ਪਹਿਲਾਂ ਹੀ ਉਪਦੇਸ਼ ਸੁਣਨ ਦੀ ਇੱਛਾ ਸੀ ਤੇ ਅੱਜ ਤਾਂ ਗੱਲ ਹੀ ਬਣ ਗਈ ਹੈ ਤੇ ਅੱਜ ਮੌਕਾ ਬਣ ਗਿਆ। ਅੱਜ ਤਾਂ ਗੁਰੂ ਨਾਨਕ ਪਾਤਸ਼ਾਹ ਮੁਖੋਂ ਬੋਲ ਕੇ ਮੈਨੂੰ ਕੁਝ ਸੁਣਾਉਣਗੇ। ਪ੍ਰੋਹਤ ਹਰਦਿਆਲ ਗੁਰੂ ਮਹਾਰਾਜ ਦਾ ਮਹਾਤਮ ਜਾਣਦਾ ਹੈ। ਪ੍ਰੋਹਤ ਹਰਦਿਆਲ ਜੀ ਕਹਿੰਦੇ, ਨਾਨਕ ਜੀ, ਜਿਹੜੇ ਬੱਚੇ ਬ੍ਰਾਹਮਣਾਂ ਤੇ ਖੱਤਰੀਆਂ ਦੇ ਘਰ ਵਿੱਚ ਪੈਦਾ ਹੁੰਦੇ ਨੇ, ਉਹਨਾਂ ਵਾਸਤੇ ਜੰਜੂ ਪਾਉਣਾ ਬਹੁਤ ਜ਼ਰੂਰੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਜੰਜੂ ਪਾਉਣ ਦੇ ਨਾਲ ਕੀ ਹੁੰਦਾ? ਪ੍ਰੋਹਤ ਹਰਦਿਆਲ ਜੀ ਕਹਿੰਦੇ, ਜੰਜੂ ਪਾਉਣ ਦੇ ਨਾਲ ਬੰਦਾ ਪਵਿੱਤਰ ਹੋ ਜਾਂਦਾ। ਜਿੰਨਾ ਚਿਰ ਤੱਕ ਤੁਸੀਂ ਜਨੇਊ ਨਹੀਂ ਪਾਉਂਦੇ, ਓਨਾ ਚਿਰ ਅਸੀਂ ਬੱਚੇ ਨੂੰ ਚੌਂਕੇ 'ਚ ਨਹੀਂ ਵੜਨ ਦਿੰਦੇ। ਜਿੱਥੇ ਪ੍ਰਸ਼ਾਦਾ ਪਕਾਉਂਦੇ ਨੇ, ਉੱਥੇ ਅਸੀਂ ਬੱਚੇ ਨੂੰ ਵੜਨ ਨਹੀਂ ਦਿੰਦੇ। ਤੇ ਖੱਤਰੀ ਬ੍ਰਾਹਮਣ ਜੇ ਇਹ ਜੰਜੂ ਨੂੰ ਨਾ ਪਾਉਣ ਤਾਂ ਇਹ ਸਮਝਿਆ ਜਾਂਦਾ ਹੈ ਕਿ ਉਹ ਧਰਮ ਤੋਂ ਰਹਿਤ ਨੇ, ਧਰਮ ਤੋਂ ਹੀਣੇ ਹੈ। ਜੇ ਇਹ ਨਾ ਪਾਈਏ ਤਾਂ ਇਹ ਸਮਝੀਦਾ ਵੀ ਬੱਚਾ ਧਾਰਮਿਕ ਨਹੀਂ ਹੈ, ਬੱਚੇ ਨੇ ਧਰਮ ਧਾਰਨ ਨਹੀਂ ਕੀਤਾ। ਭਾਵ ਸਾਡੇ ਵਿੱਚ ਰਹਿਣਾ ਹੈ ਤੇ ਧਰਮ ਧਾਰਨ ਕਰਨਾ ਹੈ ਤਾਂ ਤੁਹਾਨੂੰ ਇਹ ਪਾਉਣਾ ਹੀ ਪੈਣਾ। ਇਹ ਤਾਂ ਵੇਦਾਂ ਦੀ ਵਿਧੀ ਹੈ ਤੇ ਵੇਦਾਂ ਦੀ ਵਿਧੀ ਅਨੁਸਾਰ ਤੁਹਾਨੂੰ ਜੰਜੂ ਪਾਉਣਾ ਪੈਣਾ। ਹੁਣ ਜਿੱਥੇ ਇਹ ਬਚਨ ਹੋ ਰਹੇ ਸਨ, ਉੱਥੇ ਵੱਡੇ ਵੱਡੇ ਬ੍ਰਾਹਮਣ, ਬਹੁਤ ਦੂਰੋਂ ਦੂਰੋਂ ਆਏ ਬ੍ਰਾਹਮਣ ਅਤੇ ਪ੍ਰੋਹਤ ਹਰਦਿਆਲ ਜੀ ਵੀ ਬੈਠੇ ਸਨ। ਉੱਥੇ ਮਹਿਤਾ ਕਾਲੂ ਜੀ ਵੀ ਬੈਠੇ ਹਨ, ਉੱਥੇ ਮਾਤਾ ਤ੍ਰਿਪਤਾ ਜੀ ਵੀ ਬੈਠੇ ਹਨ, ਸਾਰੀ ਬਿਰਾਦਰੀ ਦੇ ਲੋਕ ਬੈਠੇ ਹਨ, ਰਿਸ਼ਤੇਦਾਰ ਬੈਠੇ ਹਨ। ਹੁਣ ਮਹਾਰਾਜ ਉਪਦੇਸ਼ ਦੇਣ ਲੱਗੇ ਹੈ। ਸੱਚੇ ਪਾਤਸ਼ਾਹ ਜੀ ਨੇ ਪ੍ਰੋਹਤ ਹਰਦਿਆਲ ਜੀ ਦੇ ਮੁਖੋਂ ਇਹ ਬਚਨ ਸੁਣੇ ਤਾਂ ਮਹਾਰਾਜ ਆਪਣੇ ਸ਼੍ਰੀ ਮੁਖ ਤੋਂ ਉਹ ਬਚਨ ਕਰਨ ਲੱਗੇ ਨੇ ਜਿਨ੍ਹਾਂ ਨੇ ਪ੍ਰੋਹਤ ਹਰਦਿਆਲ ਜੀ ਤੇ ਕਿਰਪਾ ਕਰਨੀ ਹੈ। ਪੂਰੀ ਸਭਾ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ ਵੀ ਬ੍ਰਾਹਮਣ ਹੋਵੇ ਭਾਵੇਂ ਖੱਤਰੀ ਹੋਵੇ, ਤੁਹਾਡੇ ਅਨੁਸਾਰ ਉਸ ਨੂੰ ਗਲ ਦੇ ਵਿੱਚ ਧਾਗਾ ਪਾਉਣਾ ਪਏਗਾ। ਤੁਹਾਡੇ ਅਨੁਸਾਰ ਧਾਗਾ ਪਾਉਣਾ ਜ਼ਰੂਰੀ ਹੈ। ਮਹਾਰਾਜ ਕਹਿੰਦੇ, ਜੇ ਗਲ ਵਿੱਚ ਪਾ ਕੇ ਜਨੇਊ ਤੇ ਤੁਸੀਂ ਚੰਗੇ ਕੰਮ ਨਹੀਂ ਕਰਨੇ ਤਾਂ ਫਿਰ ਇਸ ਦਾ ਕੀ ਲਾਭ ਹੈ? ਜੇ ਪਾਉਣਾ ਹੈ ਤਾਂ ਨੇਕ ਕੰਮ ਵੀ ਕਰਨੇ ਨੇ। ਮਹਾਰਾਜ ਕਹਿੰਦੇ, ਜੰਜੂ ਪਾਉਣ ਦਾ ਤਾਂ ਤਾਂ ਫਾਇਦਾ ਹੈ ਜੇ ਦਇਆ ਵੀ ਕਰਨੀ ਹੈ। ਹੁਣ ਮਹਾਰਾਜ ਕਹਿੰਦੇ, ਗਲ ਵਿੱਚ ਜਨੇਊ ਪਾਇਆ ਹੋਵੇ ਤੇ ਬੰਦਾ ਕੁਕਰਮ ਕਰਦਾ ਹੋਵੇ, ਲੋਕਾਂ ਨੂੰ ਦਿਖਾਉਣ ਵਾਸਤੇ ਧਾਗਾ ਪਾਇਆ ਹੋਵੇ ਤੇ ਉਂਝ ਮਾੜੇ ਕੰਮ ਕਰਦਾ ਹੋਵੇ, ਇਹ ਤਾਂ ਸੰਗਤ ਜੀ ਸਾਨੂੰ ਵੀ ਉਪਦੇਸ਼ ਹੈ ਕਿ ਗਲ ਵਿੱਚ ਅਸੀਂ ਕੀ ਪਾਇਆ ਤੇ ਸਾਡੇ ਕਰਮ ਕਿਹੋ ਜਿਹੇ ਨੇ।
ਸੋ ਮਹਾਰਾਜ ਕਹਿੰਦੇ, ਗਲ ਵਿੱਚ ਜਨੇਊ ਪਾਇਆ ਹੋਵੇ ਤੇ ਮਾੜੇ ਕਰਮ ਕਰੇ ਤਾਂ ਇਹਦਾ ਕੀ ਲਾਭ ਹੈ? ਮਹਾਰਾਜ ਕਹਿੰਦੇ, ਜੰਜੂ ਪਾ ਕੇ ਕਿਸੇ ਨਾਲ ਧੋਖਾ ਕਰਨਾ, ਧਨ ਲੈਣ ਵਾਸਤੇ ਕਿਸੇ ਨਾਲ ਹਿੰਸਾ ਕਰਨੀ, ਕਿਸੇ ਨੂੰ ਮਾਰ ਦੇਣਾ, ਮਹਾਰਾਜ ਕਹਿੰਦੇ ਇਹ ਤਾਂ ਅਧਰਮ ਹੈ, ਇਹ ਧਰਮ ਨਹੀਂ ਹੈ। ਸਾਰੇ ਬ੍ਰਾਹਮਣ ਇਹ ਸੁਣ ਕੇ ਚੁੱਪ ਕਰ ਗਏ। ਮਹਾਰਾਜ ਕਹਿੰਦੇ, ਇਹਨੂੰ ਪਾ ਕੇ ਕਰਨੀ ਤਾਂ ਚੁਗਲੀ ਹੈ, ਚੁਗਲੀ ਨੂੰ ਪਿਆਰ ਕਰੇ ਤਾਂ ਕੀ ਫਾਇਦਾ? ਐਸੇ ਖੱਤਰੀਆਂ ਨੇ ਭਾਵੇਂ ਗਲ ਵਿੱਚ ਜਨੇਊ ਵੀ ਪਾਇਆ ਹੋਏ। ਗੁਰੂ ਨਾਨਕ ਸਾਹਿਬ ਕਹਿੰਦੇ, ਹਰਦਿਆਲ ਜੀ, ਉਹ ਖੱਤਰੀ ਬ੍ਰਾਹਮਣ ਨਹੀਂ, ਧਾਰਮਿਕ ਨਹੀਂ ਹੈ, ਉਹ ਤਾਂ ਚੰਡਾਲ ਨੇ। ਮਹਾਰਾਜ ਕਹਿੰਦੇ, ਫਿਰ ਕੀ ਇਹ ਗਲ ਵਿੱਚ ਧਾਗਾ ਪਾ ਲਿਆ? ਧਾਗਾ ਪਾ ਕੇ ਵੀ ਤਾਂ ਮਾੜੇ ਕੰਮ ਕਰਦੇ ਨੇ। ਮਹਾਰਾਜ ਕਹਿੰਦੇ ਵੀ ਤੁਸੀਂ ਕਹਿੰਦੇ ਹੋ ਵੀ ਇਹ ਜੰਜੂ ਪਾ ਕੇ ਬੰਦਾ ਨਰਕਾਂ ਤੋਂ ਬਚੇਗਾ, ਪਰ ਮਹਾਰਾਜ ਕਹਿੰਦੇ ਥੋੜ੍ਹੀ ਨਹੀਂ, ਫੇਰ ਤਾਂ ਬੰਦਾ ਜਮਾਂ ਦੀ ਬਹੁਤ ਮਾਰ ਸਹੇਗਾ। ਹੁਣ ਸਾਰੇ ਵੇਖਦੇ ਨੇ ਵੀ ਇੰਨੀ ਛੋਟੀ ਉਮਰ ਤੇ ਇੰਨਾ ਗਿਆਨ। ਸੋ ਮਹਾਰਾਜ ਹੁਣ ਕਹਿੰਦੇ ਵੀ ਜਨੇਊ ਪਾਉਣ ਦਾ ਕੀ ਫਲ ਹੈ, ਇਹ ਦੱਸੋ। ਮਹਾਰਾਜ ਕਹਿੰਦੇ ਭਾਵੇਂ ਜੰਜੂ ਪਾਇਆ ਵੀ ਹੋਵੇ ਤਾਂ ਵੀ ਉਹ ਨਰਕਾਂ ਨੂੰ ਜਾਏਗਾ, ਉਹਦਾ ਬਚਾਅ ਨਹੀਂ ਹੋ ਸਕਦਾ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਵੀ ਮਹਿਤਾ ਕਾਲੂ ਜੀ ਨੇ ਬੜੇ ਬੜੇ ਵਿਦਵਾਨ ਲੋਕ ਸੱਦੇ ਸਨ ਕਿ ਅੱਜ ਮੇਰੇ ਪੁੱਤਰ ਨੂੰ ਜੰਜੂ ਪਾਉਣਾ। ਉਹ ਲੋਕ ਮਹਾਰਾਜ ਦੇ ਬਚਨ ਸੁਣ ਕੇ ਇੰਜ ਬੈਠੇ ਨੇ ਜਿਵੇਂ ਉਹਨਾਂ ਨੂੰ ਕੁਝ ਆਂਦਾ ਹੀ ਨਾ ਹੋਵੇ, ਕਿਉਂਕਿ ਮਹਾਰਾਜ ਨੇ ਤਾਂ ਉੱਥੇ ਸਿੱਧਾ ਹੀ ਕਿਹਾ ਸੀ, ਜਨੇਊ ਪਾਉਣ ਲੱਗੇ ਹੋ, ਪਰ ਜੇ ਪਾ ਕੇ ਵੀ ਮਾੜੇ ਕਰਮ ਕਰਨੇ ਨੇ ਤਾਂ ਤੁਸੀਂ ਨਰਕਾਂ ਵਿੱਚ ਜਾਓਗੇ। ਜਨੇਊ ਨੇ ਬੰਦੇ ਨੂੰ ਨਹੀਂ ਬਚਾਉਣਾ, ਪਵਿੱਤਰ ਮਨ ਨੇ ਹੋਣਾ, ਜੰਜੂ ਪਾ ਕੇ ਮਨ ਪਵਿੱਤਰ ਨਹੀਂ ਹੋਣਾ। ਹੁਣ ਉੱਥੇ ਜਿੰਨੇ ਵੀ ਬ੍ਰਾਹਮਣ ਬੈਠੇ ਸਨ, ਕੋਈ ਕੁਝ ਨਹੀਂ ਬੋਲਦਾ। ਸਾਰਿਆਂ ਨੂੰ ਪਤਾ ਹੈ ਜੋ ਵੀ ਇਹ ਬੋਲਦੇ ਨੇ ਸੱਚ ਬੋਲ ਰਹੇ ਨੇ। ਸਭ ਨੂੰ ਇਹ ਗੱਲ ਪਤਾ ਹੈ ਵੀ ਇਹ ਬਾਲਕ ਜੋ ਉਚਾਰ ਰਿਹਾ ਹੈ ਸਭ ਸੱਚ ਹੈ। ਹੁਣ ਮਹਾਰਾਜ ਨੇ ਇੱਕ ਗੱਲ ਤਾਂ ਕਰਤੀ, ਪਰ ਪ੍ਰੋਹਤ ਹਰਦਿਆਲ ਜੀ ਚਾਹੁੰਦੇ ਨੇ ਵੀ ਮਹਾਰਾਜ ਹੋਰ ਬਚਨ ਕਰਨ। ਉਹ ਚਾਹੁੰਦੇ ਨੇ ਵੀ ਮੈਂ ਮਹਾਰਾਜ ਦੇ ਮੁਖੋਂ ਹੋਰ ਬਚਨ ਸੁਣਾਂ। ਤਾਂ ਪ੍ਰੋਹਤ ਹਰਦਿਆਲ ਜੀ ਮਹਾਰਾਜ ਦੇ ਹੋਰ ਬਚਨ ਸੁਣਨ ਵਾਸਤੇ ਮਹਾਰਾਜ ਨੂੰ ਆਖਦੇ ਨੇ ਵੀ ਦੱਸੋ ਕਿਹੜਾ ਜੰਜੂ ਪਾਈਏ ਜਿਹਨੂੰ ਪਾ ਕੇ ਬੰਦਾ ਨਰਕਾਂ ਨੂੰ ਨਹੀਂ ਜਾਂਦਾ, ਕਿਉਂਕਿ ਹਰਦਿਆਲ ਜੀ ਨੂੰ ਪਤਾ ਹੈ ਵੀ ਜੋ ਇਹ ਬੋਲਣਗੇ ਉਹ ਮਾਨੋ ਪਰਮੇਸ਼ਰ ਬੋਲ ਰਿਹਾ। ਪ੍ਰੋਹਤ ਹਰਦਿਆਲ ਜੀ ਬਹੁਤ ਸਿਆਣੇ ਸਨ। ਕਹਿੰਦੇ, ਨਾਨਕ ਜੀ ਕਿਰਪਾ ਕਰਕੇ ਆਪਣੀ ਰਸਨਾ ਤੋਂ ਇਹ ਸੁਣਾ ਦਿਓ ਕਿ ਕਿਹੜਾ ਜੰਜੂ ਪਾਈਏ। ਤਾਂ ਮਹਾਰਾਜ Guru nanak dev ji ਨੇ ਆਪਣੇ ਸ਼੍ਰੀ ਮੁਖ ਤੋਂ ਬਚਨ ਕੀਤਾ ਹੈ। ਸੁਮੱਤ ਦੇਣ ਵਾਸਤੇ ਉੱਥੇ ਗੁਰੂ ਗਰੀਬ ਨਿਵਾਜ ਜੀ ਨੇ ਗੁਰਬਾਣੀ ਉਚਾਰਨ ਕੀਤੀ। ਕੀ ਆਖਦੇ ਨੇ ਮਹਾਰਾਜ? ਮਹਾਰਾਜ ਕਹਿੰਦੇ, ਜਿਹੜਾ ਜਨੇਊ ਪਾਣਾ ਉਹ ਕਿਹਨਾਂ ਚੀਜ਼ਾਂ ਦਾ ਬਣਿਆ ਹੋਵੇ? ਸਾਰੇ ਬ੍ਰਾਹਮਣ ਚੁੱਪ ਨੇ। ਮਹਾਰਾਜ ਨੇ ਗੁਰਬਾਣੀ ਉਚਾਰੀ। ਮਹਾਰਾਜ ਆਖਦੇ ਨੇ, ਦਇਆ ਕਪਾਹ, ਸੰਤੋਖ ਸੂਤ, ਜੱਤ ਗੰਢੀ, ਸੱਤ ਵੱਟ। ਜਦੋਂ ਜਨੇਊ ਬਣਾਇਆ ਜਾਂਦਾ ਹੈ ਸੰਗਤ ਜੀ, ਸਭ ਤੋਂ ਪਹਿਲਾਂ ਕਪਾਹ ਹੁੰਦੀ ਹੈ, ਫਿਰ ਉਹਦਾ ਧਾਗਾ ਬਣਾਇਆ ਜਾਂਦਾ ਹੈ, ਫਿਰ ਉਸ ਧਾਗੇ ਨੂੰ ਗੰਢਾਂ ਮਾਰ ਕੇ ਮਰੋੜ ਕੇ ਐਂ ਗੋਲ ਬਣਾ ਕੇ ਗੰਢ ਮਾਰ ਦਿੰਦੇ ਨੇ ਤੇ ਬੰਦੇ ਨੂੰ ਪਵਾ ਦਿੰਦੇ ਨੇ। ਮਹਾਰਾਜ ਕਹਿੰਦੇ, ਮੈਂ ਸਰੀਰ ਦਾ ਜਨੇਊ ਨਹੀਂ ਦੱਸਦਾ, ਮੈਂ ਆਤਮਾ ਦਾ ਜਨੇਊ ਦੱਸਦਾ। ਮਹਾਰਾਜ ਕਹਿੰਦੇ, ਕਪਾਹ ਹੋਏ ਤਾਂ ਦਇਆ ਦੀ। ਬੰਦਾ ਧਾਰਮਿਕ ਹੋਵੇ ਤੇ ਮਨ ਵਿੱਚ ਦਇਆ ਨਾ ਹੋਵੇ, ਫਿਰ ਸੰਗਤ ਜੀ ਉਹ ਬੰਦਾ ਧਰਮ ਤੇ ਨਹੀਂ ਚੱਲ ਸਕਦਾ। ਧਾਰਮਿਕ ਪੁਰਸ਼ ਵਾਸਤੇ ਦਇਆ ਬਹੁਤ ਜ਼ਰੂਰੀ ਹੈ। ਕੱਟੜਤਾ, ਵਿਰੋਧਤਾ, ਹੀਣ ਭਾਵਨਾ ਇਹ ਧਾਰਮਿਕ ਪੁਰਸ਼ ਦਾ ਹਿੱਸਾ ਨਹੀਂ ਹੈ। ਜਿਹੜਾ ਸਭ ਤੋਂ ਪਹਿਲਾਂ ਕਪਾਹ ਹੈ ਉਹ ਦਇਆ ਦਾ ਹੋਣਾ ਚਾਹੀਦਾ, ਫਿਰ ਧਾਗਾ ਚਾਹੀਦਾ। ਮਹਾਰਾਜ ਕਹਿੰਦੇ ਧਾਗਾ ਚਾਹੀਦਾ ਸਾਨੂੰ ਸੰਤੋਖ ਦਾ। ਜੇ ਸੌਖੀ ਗੱਲ ਕਰੀਏ ਤਾਂ ਮਹਾਰਾਜ ਕਹਿੰਦੇ ਨੇ ਵੀ ਸਾਡੇ ਅੰਦਰ ਦਇਆ ਹੋਣੀ ਚਾਹੀਦੀ ਹੈ ਤੇ ਸਬਰ ਹੋਣਾ ਚਾਹੀਦਾ। ਤੇ ਜਿਹੜਾ ਧਾਗਾ ਪਾਉਂਦੇ ਨੇ ਉਹਨੂੰ ਗੰਢਾਂ ਮਾਰੀਆਂ ਜਾਂਦੀਆਂ। ਜਿਹੜਾ ਜਨੇਊ ਮੈਨੂੰ ਪਾਉਣਾ ਉਹਨੂੰ ਜੱਤ ਸੱਤ ਦੀਆਂ ਗੰਢਾਂ ਮਾਰੋ। ਜੱਤ ਮਾਨੋ ਇੰਦਰੀਆਂ ਤੇ ਕੰਟਰੋਲ ਰੱਖਣਾ, ਵੱਟ ਹੈ ਮਰੋੜਾ ਚਾੜਨਾ, ਮਤਲਬ ਸੱਚ ਬੋਲਣਾ। ਇਹ ਹੈ ਮਰੋੜਾ ਚਾੜਨਾ। ਇਹ ਨਹੀਂ ਹੈ ਵੀ ਗੱਲ ਗੱਲ ਤੇ ਝੂਠ ਬੋਲਣਾ, ਹਰ ਗੱਲ ਤੇ ਝੂਠ, ਹਰ ਗੱਲ ਤੇ ਝੂਠ। ਉਹ ਕਿਵੇਂ ਧਾਰਮਿਕ ਬਣੇਗਾ? ਉਹ ਕਿਵੇਂ ਜਨੇਊ ਪਾਏਗਾ? ਮਹਾਰਾਜ ਕਹਿੰਦੇ ਜਿਹੜਾ ਇਹ ਜਨੇਊ ਹੈ ਇਹ ਸਰੀਰ ਦਾ ਨਹੀਂ ਦੱਸਿਆ, ਇਹ ਆਤਮਾ ਦਾ ਜਨੇਊ ਦੱਸਿਆ। ਮਹਾਰਾਜ ਕਹਿੰਦੇ ਪਾਂਡਾ ਜੀ, ਪੁਰੋਹਿਤ ਜੀ, ਜੇ ਤੁਹਾਡੇ ਕੋਲ ਇਹੋ ਜਿਹਾ ਜਨੇਊ ਹੈਗਾ ਤਾਂ ਇਹ ਪਾ ਦਿਓ। ਹੁਣ ਉੱਥੇ ਸਾਰੀ ਸਭਾ ਚੁੱਪ ਹੈ, ਕਿਹੜਾ ਇਹੋ ਜਿਹਾ ਜਨੇਊ ਲਿਆ ਦੇ? ਸੋ ਮਹਾਰਾਜ ਕਹਿਣ ਲੱਗੇ, ਪੁਰੋਹਿਤ ਜੀ, ਜਿਹੜਾ ਜਨੇਊ ਤੁਸੀਂ ਪਾਉਣਾ ਉਹ ਸਮੇਂ ਦੇ ਨਾਲ ਟੁੱਟ ਜਾਣਾ। ਅੱਜ ਸਰੀਰ ਛੋਟਾ ਹੈ, ਹੌਲੀ ਹੌਲੀ ਵੱਡਾ ਹੋਏਗਾ, ਸਮੇਂ ਦੇ ਨਾਲ ਇਹ ਧਾਗਾ ਛੋਟਾ ਪੈ ਜਾਏਗਾ ਤੇ ਇਹ ਟੁੱਟ ਸਕਦਾ। ਮਹਾਰਾਜ ਕਹਿੰਦੇ ਇਹ ਹੈ ਚਿੱਟੇ ਰੰਗ ਦਾ, ਇਹਨੂੰ ਤਾਂ ਨਾਲ ਮੈਲ ਵੀ ਲੱਗਣੀ ਹੈ, ਤੇ ਜਦੋਂ ਸਰੀਰ ਨੇ ਸੜਨਾ ਹੈ ਉਦੋਂ ਧਾਗਾ ਵੀ ਸਰੀਰ ਦੇ ਨਾਲ ਹੀ ਸੜੇਗਾ ਤੇ ਖਤਮ ਹੋ ਜਾਏਗਾ। ਮਹਾਰਾਜ ਕਹਿੰਦੇ ਇਹ ਗਵਾਚ ਵੀ ਸਕਦਾ, ਕਿਤੇ ਰੱਖਿਆ ਹੋਵੇ ਤਾਂ ਭੁੱਲ ਸਕਦਾ ਬੰਦੇ ਨੂੰ। ਪਰ ਮਹਾਰਾਜ ਕਹਿੰਦੇ ਜਿਹੜਾ ਜਨੇਊ ਅਸੀਂ ਦੱਸ ਰਹੇ ਹਾਂ, ਇਸ ਜਨੇਊ ਨੇ ਛੋਟਾ ਨਹੀਂ ਹੋਣਾ, ਇਹ ਟੁੱਟੇਗਾ ਨਹੀਂ, ਇਹਨੇ ਸੜਨਾ ਨਹੀਂ ਹੈ, ਇਸ ਜਨੇਊ ਨੂੰ ਮੈਲ ਨਹੀਂ ਲੱਗਣੀ, ਇਹ ਜਨੇਊ ਗਵਾਚਿਆ ਨਹੀਂ ਜਾਣਾ। ਮਹਾਰਾਜ ਕਹਿੰਦੇ ਪਾਂਡਾ ਜੀ, ਜੇ ਇਹ ਜਨੇਊ ਹੈਗਾ ਤਾਂ ਇਹ ਜਨੇਊ ਪਾ ਦਿਓ। ਮਹਾਰਾਜ ਕਹਿੰਦੇ ਮੈਂ ਮਨਾ ਨਹੀਂ ਕਰ ਰਿਹਾ, ਜੇ ਇਹ ਜਨੇਊ ਹੈਗਾ ਤਾਂ ਮੈਨੂੰ ਪਾ ਦਿਓ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਜਨੇਊ ਪਾਇਆ ਤੇ ਆਪਣੇ ਮਨ ਦੇ ਵਿੱਚ ਦਇਆ ਰੱਖਦੇ ਨੇ, ਸੰਤੋਖ ਰੱਖਦੇ ਨੇ, ਜਤ ਸਤ ਰੱਖਦੇ ਹੈ, ਮਹਾਰਾਜ ਕਹਿੰਦੇ ਉਹ ਮਨੁੱਖ ਧੰਨਤਾ ਯੋਗ ਹਨ, ਉਹ ਰੱਬ ਦੇ ਪਿਆਰੇ ਧੰਨਤਾ ਯੋਗ ਹਨ ਜਿਹੜੇ ਇਹ ਗੁਣ ਧਾਰਨ ਕਰਦੇ ਹਨ। ਸੰਗਤ ਜੀ, ਅਗਲੀ ਕਥਾ ਅਗਲੇ ਪ੍ਰਕਰਨਾਂ ਵਿੱਚ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ।